ਬਾਕੀ ਸਾਰਾ ਮੀਡੀਆ ਅੱਜ ਮਸੀਹੀ ਭਾਈਚਾਰੇ ਦੇ ਇਸ, ਕਿਉਂਕਿ ਅੱਜ ਦਾ ਜਿਹੜਾ ਮੇਨ ਵਿਸ਼ਾ ਆ, ਉਹ ਇਹ ਆ ਕਿ ਧੀਰੇਂਦਰ ਸ਼ਾਸਤਰੀ ਹਮੇਸ਼ਾ ਹੀ ਜਿਹੜਾ ਮਸੀਹੀ ਭਾਈਚਾਰੇ ਦੇ ਖਿਲਾਫ, ਸਿੱਖ ਭਾਈਚਾਰੇ ਦੇ ਕਰਕੇ ਉਹਨਾਂ ਦੇ ਸਾਡੇ ਦੋਨਾਂ ਭਾਈਚਾਰਿਆਂ 'ਚ ਪਾੜ ਪਾਉਣਾ ਚਾਹੁੰਦਾ ਹੈ। ਔਰ ਉਹ ਜਦੋਂ ਜਦੋਂ ਵੀ ਪੰਜਾਬ ਦੀ ਧਰਤੀ ਉੱਪਰ ਆਉਂਦਾ ਹੈ, ਸਿੱਖ ਭਾਈਚਾਰਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਜ਼ਹਿਰ ਉਗਲ ਕੇ ਜਾਣਾ ਚਾਹੁੰਦਾ ਹੈ। ਔਰ ਜਿਹੜੀ ਹੁਣੇ ਹੁਣੇ ਹੀ ਤਾਜ਼ੇ ਉਹਦੇ ਬਿਆਨ ਆਏ ਨੇ ਧੀਰੇਂਦਰ ਸ਼ਾਸਤਰੀ ਦੇ, ਉਹਨੇ ਕਿਹਾ ਕਿ ਮੈਂ ਪੈਦਲ ਯਾਤਰਾ ਕਰੂੰਗਾ ਔਰ ਸਾਨੂੰ ਇਸ ਗੱਲ ਦੀ ਪੂਰੀ ਪੂਰੀ ਸ਼ੰਕਾ ਹੈ ਕਿ ਸਾਡੇ ਪਿਆਰੇ ਪੰਜਾਬ ਨੂੰ ਉਹ ਅੱਗ ਦਾ ਲਾਂਬੂ ਲਾ ਕੇ ਜਾਊਗਾ ਔਰ ਸਿੱਖ ਭਾਈਚਾਰੇ ਦੇ ਔਰ ਮਸੀਹ ਭਾਈਚਾਰੇ ਦੇ ਖਿਲਾਫ ਜਿਹੜਾ ਬਹੁਤ ਇੱਕ ਜ਼ਹਿਰ ਉਗਲ ਕੇ ਜਾਊਗਾ, ਜਿਹੜਾ ਭਵਿੱਖ ਦੇ ਵਿੱਚ ਸਾਡੇ ਦੋਨਾਂ ਭਾਈਚਾਰਿਆਂ ਦੇ ਵਿੱਚ ਪਾੜ ਪਾਊਗਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਡੀਜੀਪੀ ਪੰਜਾਬ ਨੇ ਜਾਂ ਸਾਡਾ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਹੈ, ਅਸੀਂ ਔਰ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਔਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਉਹ ਧੀਰੇਂਦਰ ਸ਼ਾਸਤਰੀ ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ। ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ, ਜੇਕਰ ਉਹ ਕਿਤੇ ਸਮਾਜਿਕ ਤੌਰ ਤੇ ਦੰਗੇ ਫਸਾਦ ਹੁੰਦੇ ਆ, ਤੇ ਉਹਦੀ ਸਮੁੱਚੀ ਸਮੁੱਚੀ ਜਿਹੜੀ ਆ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੀ ਹੋਊਗੀ, ਡੀਜੀਪੀ ਪੰਜਾਬ ਦੀ ਹੋਊਗੀ ਔਰ ਜਿਹੜੇ ਸਾਰਾ ਹੀ ਪੰਜਾਬ ਦਾ ਪ੍ਰਸ਼ਾਸਨ ਅਮਲਾ ਆ, ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ। ਹੁਣ ਮੈਂ ਬੇਨਤੀ ਕਰਦਾ ਸਾਡੇ ਮਾਨਯੋਗ ਅਪੋਸਟਲ ਪੌਲ ਸੁਖਪਾਲ ਰਾਣਾ ਮਿਨਿਸਟਰੀ ਦੇ ਜਿਹੜੇ ਮੁੱਖ ਪ੍ਰਚਾਰਕ ਨੇ, ਜਿਹੜੇ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਨੇ, ਔਰ ਮੈਂ ਚਾਹੁੰਦਾ ਕਿ ਉਹ ਵੀ ਜਿਹੜੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਗੱਲ ਦੇ ਉੱਪਰ ਚਾਨਣਾ ਪਾਉਣ।
ਮੇਰਾ ਨਾਮ ਪੌਲ ਸੁਖਪਾਲ ਰਾਣਾ, ਮੈਂ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ। ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ, ਉਹ ਆ ਧੀਰੇਂਦਰ ਸ਼ਾਸਤਰੀ। ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਆ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ, ਸਰਕਾਰਾਂ ਤੱਕ, ਕਿ ਉਹਨੇ ਸਾਡੇ ਉੱਪਰ ਵੈਸੇ ਤੇ ਬੜੇ ਲੰਬੇ ਸਮੇਂ ਤੋਂ ਕਈ ਲੋਕ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਾਉਂਦੇ, ਧਰਮ ਪਰਿਵਰਤਨ ਕਰਾਉਂਦੇ ਆ। ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੇਖਿਆ ਜਾ ਰਿਹਾ ਜਿੱਦਾਂ ਅਸੀਂ ਦੇਸ਼ ਦਰੋਹੀ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨੇ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ, ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸਿੱਖ ਬਣ ਗਏ। ਹਿੰਦੂਆਂ ਨੇ, ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ। ਅੱਜ ਵੀ ਵਰਿੰਦਾਵਨ ਚ ਜਾਓ। ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ? ਇੱਥੇ ਇੱਕ ਫਰੀਡਮ ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ, ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ। ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚੀਅਨਸ ਲੋਕ ਆਪਣੇ ਪ੍ਰਭੂ ਦਾ, ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਹੈ, ਪ੍ਰੇਅਰ ਕਰਾਂਦਾ ਆ, ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਂਦੀ ਹੈ। ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲੜਾਉਣ ਦਾ ਇੱਕ ਬੜਾ ਗਹਿਰਾ, ਡੂੰਘਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ, ਜਿਹਦੇ ਵਿੱਚ ਧੀਰੇਂਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋਹਰਾ ਆ।
ਜੋ ਪੰਜਾਬ ਦੇ ਵਿੱਚ ਇਹ ਆਉਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ, ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ, ਮੈਂ ਚਰਚ ਵੇਖਦਾ ਆ, ਕ੍ਰਿਸਚੀਅਨਿਟੀ ਨੂੰ ਵੇਖਦਾ, ਮੈਨੂੰ ਅੱਗ ਲੱਗਦੀ ਹੈ। ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕਹੋ ਪੜ੍ਹ। ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ, ਉਹਦੇ ਵਿੱਚ 15 ਤੋਂ ਵੱਧ ਵਾਰੀ ਪਗੜੀ ਬੰਨ੍ਹੀ ਲੋਕਾਂ ਦੇ ਉੱਤੇ ਔਰ ਪਗੜੀ ਬੰਨ੍ਹੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ। ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ, ਇਟਰਨਲੀ ਹੈ, ਇਹ ਬਾਹਰੀ ਰੂਪ ਦਾ ਨਹੀਂ ਹੈ। ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ, ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ, "ਮਾਫ ਕਰੋ, ਮਾਫ ਕਰੋ।" ਔਰ ਇਸ ਚੱਕਰ ਵਿੱਚ ਇਹ ਲੋਕ ਵਧ ਰਹੇ ਨੇ। ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ, ਸੈਂਟਰ ਗਵਰਨਮੈਂਟ ਤੱਕ, ਧਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਉਂਦੇ ਹਾਂ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ। ਅਗਰ ਧਰਿੰਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ੍ਹ ਨੂੰ ਕੋਈ ਖੂਨੀ ਟਕਰਾਓ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਸਾਡੀਆਂ ਕਮਿਊਨਿਟੀ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ, ਮਿਨਿਸਟਰੀਜ਼ ਵੱਲੋਂ, ਸਾਰੇ ਸਾਡੇ ਜਿਹੜਾ ਸਿੱਖ ਕ੍ਰਿਸਚਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਹਾਂਜੀ।
ਜੀ, ਕੀ ਏਜੰਡਾ ਕੀ ਹੈ?